ਵਿਦਿਆਰਥੀ ਤੇ ਹੋਰ ਮੋਤਬਰ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਵਰਾਜਵੀਰ ਉਹਨਾਂ ਨੇ ਇੱਕ ਕੰਪਲੈਕਸ ਤੇ ਜਟਿਲ ਮੁੱਦੇ ਨੂੰ ਕਾਫੀ ਸਪਸ਼ਟਤਾ ਦੇ ਨਾਲ ਸਾਂਝਾ ਕੀਤਾ ਹੈ ਤੇ ਉਹਦੇ ਤੋਂ ਹੀ ਅੱਗੇ ਗੱਲ ਤੋਰਦੇ ਹੋਏ ਕਿ ਜਿਹੜਾ ਇਹ ਵਖਰੇਵਾਂ ਪਿਆ ਆਪਸ ਦੇ ਵਿੱਚ ਪੈਂਦਾ ਹੈ, ਜਿਹੜਾ ਸੱਭਿਆਚਾਰ ਦੇ ਵਿੱਚ ਵੀ ਵਿਗਾੜ ਆਉਂਦਾ ਹੈ ਜਾਂ ਚੰਗਾਪਣ ਆਉਂਦਾ ਹੈ, ਜਾਂ ਜਿਹੜਾ ਵੱਖ-ਵੱਖ ਸਮਾਜ ਦੇ ਹੋਰ ਸੋਬਿਆਂ ਦੇ ਵਿੱਚ, ਉਹ ਆਰਥਿਕ ਮਾਡਲ ਹੋਵੇ, ਉਹ ਸਿਆਸਤ ਹੋਵੇ, ਉਹ ਸਮਾਜਿਕਤਾ ਹੋਵੇ, ਟੋਟਲ ਵਿਵਹਾਰ ਹੋਵੇ, ਇਹਦੇ ਚ ਵਿਅਕਤੀਆਂ ਦਾ ਤੇ ਸੰਸਥਾਵਾਂ ਦੀ ਭੂਮਿਕਾ ਕਿਸ ਪੱਧਰ ਤੇ ਆਉਂਦੀ ਹੈ, ਕਿਸ ਪੱਧਰ ਤੇ ਵਿਕਸਦੀ ਹੈ। ਲੱਗਦਾ ਇਹ ਹੈ ਕਿ ਸਭ ਤੋਂ ਪਹਿਲਾਂ ਕੋਈ ਵੀ ਇਨਸਾਨ ਸਮਾਜ ਦੇ ਵਿੱਚ ਜਦੋਂ ਵਿਚਰਦਾ ਹੈ ਤਾਂ ਉਹਦੇ ਕੁਝ ਸੁਪਨੇ, ਕੁਝ ਉਮੰਗਾਂ, ਕੁਝ ਧਾਰਨਾਵਾਂ ਬਣਦੀਆਂ ਨੇ ਉਸ ਪੱਧਰ ਦੇ ਉੱਤੇ। ਤੇ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਹੁੰਦੇ ਨੇ, ਜਦੋਂ ਸਮਾਜ ਵਿਚਰਦਾ, ਤੰਗੀਆਂ ਤੁਰਸੀਆਂ, ਬੇਹੱਦ ਉਚਾਣਾ ਨਿਵਾਣਾਂ ਦੇ ਵਿੱਚੋਂ ਗੁਜ਼ਰਦਾ ਹੋਇਆ, ਉਹ ਕਹਿੰਦੇ ਨੇ ਜ਼ਿੰਦਗੀ ਕੱਟਦੇ ਆ, ਠੀਕ ਹੈ ਜੀ, ਹੈ ਤਾਂ ਗਲਤ ਹੋ ਰਿਹਾ, ਆਹ ਠੀਕ ਹੋ ਰਿਹਾ, ਆਪੋ ਆਪਣੇ ਤਰੀਕੇ ਨਾਲ ਗੱਲ ਕਰਕੇ ਚਲੇ ਜਾਂਦੇ। ਪਰ ਕੁਝ ਸੱਜਣ ਉਹੇ ਜਿਹੇ ਨੇ ਜਿਹੜੇ ਉਹਦੇ ਤੇ ਬਹੁਤ ਗੰਭੀਰਤਾ ਨਾਲ ਇੱਕ ਸੁਪਨਾ ਸੰਜੋਦੇ ਨੇ ਤੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਆਪਣੀ ਨਿੱਜੀ ਹੈਸੀਅਤ ਦੇ ਵਿੱਚ, ਜੀਵਨ ਦੇ ਵਿੱਚ ਜੋ ਵਸੀਲੇ ਨੇ, ਜੋ ਬੌਧਿਕ ਸ਼ਕਤੀ ਹੈ, ਜੋ ਸਰੀਰਕ ਸ਼ਕਤੀ ਹੈ, ਜੋ ਬਾਕੀ ਦੇ ਸਮਾਜ ਦੇ ਵਿੱਚ ਜੋ ਸਾਧਨ ਪਏ ਨੇ, ਉਹਨਾਂ ਨੂੰ ਇਕਜੁੱਟ ਕਰਕੇ ਇੰਸਟੀਟਿਊਸ਼ਨਸ ਦਾ ਰੂਪ ਦਿੰਦੇ ਨੇ, ਸੰਸਥਾਵਾਂ ਦਾ ਰੂਪ ਦਿੰਦੇ ਨੇ ਹਮੇਸ਼ਾ ਹੀ। Bhagat puran singh ਜੀ, ਜਿਹੜਾ ਅੱਜ ਅਸੀਂ ਵਾਰ-ਵਾਰ ਇਹਨਾਂ ਸੰਸਥਾ ਨੂੰ ਐਡੀ ਵੱਡੀ ਹੋਈ ਦੇਖਦੇ ਹਾਂ, ਇੰਨਾ ਵਿਸਤਾਰ ਦੇਖਦੇ ਹਾਂ ਤੇ ਐਡੀ ਵੱਡੀ ਸੇਵਾ ਦੇ ਰੂਪ ਦੇ ਵਿੱਚ ਜਾਣਨ ਲੱਗੇ ਹਾਂ। ਤੇ ਜਦੋਂ bhagat puran singh ਉਹਨਾਂ ਨੇ ਇਹ ਸੁਪਨਾ ਲਿਆ ਸੀ ਕਿ ਜਿਹੜੇ ਇਸ ਤਰ੍ਹਾਂ ਦੇ ਮਨੁੱਖ ਨੇ ਸਮਾਜ ਦੇ ਵਿੱਚ, ਇਨਸਾਨੀਅਤ ਐਂਗਲ ਤੋਂ ਬਿਲਕੁਲ ਹੀ ਕੋਈ ਪ੍ਰਵਾਹ ਨਹੀਂ ਕਰ ਰਹੇ ਲੋਕ ਜਾਂ ਸੰਸਥਾਵਾਂ, ਸਰਕਾਰਾਂ, ਹੁਕਮਰਾਨ, ਹੋਰ ਸਮਾਜ ਦੇ ਬਹੁਤ ਵੱਡੇ ਪਹਿਲੂ ਜਿਹੜੇ ਨੇ, ਤਾਂ ਉਹਨਾਂ ਨੇ ਪਿਆਰੇ ਦੇ ਨਾਲ ਸੁਪਨਾ ਸਿਰਜਿਆ ਤੇ ਉਹਨੂੰ ਈਵਨ ਸੰਤਾਲੀ ਵੀ ਹੋ ਜਾਂਦੀ ਹੈ, ਇੱਕ ਵੱਡੀ ਟ੍ਰੈਜਡੀ ਹੋ ਜਾਂਦੀ ਹੈ ਜਿੱਥੇ ਉਹ ਕਰਨਾ ਚਾਹੁੰਦੇ ਸੀ, ਪਰ ਸੁਪਨਾ ਨੰਬਰ ਇੱਕ ਤਰਜੀਹ ਤੇ ਰਿਹਾ, ਜਿੱਥੇ ਵੀ ਜਾਣਾ, ਕਿੱਥੇ ਜਾਣਾ, ਪਰ ਇਹ ਸੁਪਨਾ ਸੱਚ ਕਰਨਾ ਕਿ ਜਿਹੜਾ ਸੇਵਾ ਦਾ ਕਨਸੈਪਟ ਹੈ, ਸੇਵਾ ਮਨੁੱਖ ਦੇ ਜੀਵਨ ਦਾ ਆਧਾਰ ਹੋਣੀ ਚਾਹੀਦੀ ਹੈ, ਬਿਨਾਂ ਕਿਸੇ ਵਖਰੇਵੇਂ ਤੋਂ, ਨਾ ਜਾਤ ਦਾ ਵਖਰੇਵਾਂ, ਨਾ ਉਮਰ ਦਾ ਵਖਰੇਵਾਂ, ਨਾ ਲਿੰਗ ਦਾ ਵਖਰੇਵਾਂ, ਨਾ ਕਿਸੇ ਅਹੁਦੇ ਦਾ ਵਖਰੇਵਾਂ, ਕਿਸੇ ਵੀ ਤਰ੍ਹਾਂ ਦੇ ਵਖਰੇਵਿਆਂ ਤੋਂ ਬਿਨਾਂ ਇੱਕ ਐਸੀ ਸੇਵਾ ਦਾ ਨਮੂਨਾ ਧਰਤੀ ਤੇ ਉਤਾਰਨਾ ਹੈ। ਕਹਿਣੀ ਦੇ ਤੌਰ ਤੇ ਤਾਂ ਵਿਚਾਰਧਾਰਕ ਤੌਰ ਦੇ ਉੱਤੇ ਬਹੁਤ ਚੀਜ਼ਾਂ ਪਹਿਲਾਂ ਵੀ ਲੋਕ ਕਰਦੇ ਹੀ ਸੀ ਕਿ ਵਖਰੇਵਾਂ ਨਹੀਂ ਕਰਨਾ ਚਾਹੀਦਾ, ਸਾਰਿਆਂ ਨੂੰ ਇਸ ਢੰਗ ਨਾਲ ਪੇਸ਼ ਆਉਣਾ ਚਾਹੀਦਾ। ਤਾਂ ਜ਼ਿੰਦਗੀ ਦੀ ਮਿਸਾਲ ਕਾਇਮ ਕਰਨ ਦੇ ਵਾਸਤੇ ਕਿਹਾ ਜਾਂਦਾ ਕਿ ਕੁਦਰਤ ਦੇ ਵਿੱਚ ਵੀ, ਕੁਦਰਤ ਦਾ ਵੀ ਇਹ ਨਿਯਮ ਹੈ, ਸਿੱਟੇ ਜਿਹੜੇ ਪੈਦਾ ਹੁੰਦੇ ਨੇ ਉਹਨੂੰ ਦਾਣੇ ਦੇਣ ਲਈ ਬੀਜ ਬਣ ਕੇ ਗਲਣਾ ਪੈਂਦਾ ਧਰਾਤਲ ਦੇ ਉੱਤੇ। ਪਹਿਲਾਂ ਜਿਹੜੇ ਲੋਕ ਸਿਰਜਣਾ ਕਰਦੇ ਨੇ, ਜਿਹੜੇ ਸੰਸਥਾਵਾਂ ਦੀ ਕਦਰ ਕਰਦੇ ਨੇ, ਤਾਂ ਇੱਕ ਸਿੱਟਾ ਜਦੋਂ ਆਪਦੇ ਆਪ ਨੂੰ ਖਪਾਉਂਦਾ ਹੈ, ਉਦੋਂ ਬਾਅਦ ਉਹਦੇ ਤੇ ਜ਼ਿਆਦਾ ਦਾਣੇ ਲੱਗਦੇ ਨੇ, ਤਾਂ ਸਮਾਜ ਦਾ ਉਹ ਢਿੱਡ ਵੀ ਭਰਦਾ ਤੇ ਲੋਕਾਂ ਨੂੰ ਵੱਖ-ਵੱਖ ਕਿਸਮ ਦੀ ਜਿਹੜੀ ਤਸੱਲੀ ਉਹਨਾਂ ਦੇ ਜੀਵਨ ਦੇ ਜਿਉਣ ਦੇ ਵਿੱਚ ਦਿੰਦਾ ਹੈ। ਤਾਂ ਇਹ ਸੰਸਥਾਵਾਂ ਜਿਹੜੀਆਂ bhagat puran singh ਨੇ ਜਿਵੇਂ ਪਿੰਗਲਵਾੜੇ ਦੀ ਸਿਰਜਣਾ ਕੀਤੀ, ਇੱਕ ਉਸ ਕਿਸਮ ਦੀ ਸੰਸਥਾ ਹੈ। ਉਹਨਾਂ ਨੇ ਆਪਣਾ ਜੀਵਨ ਦਾ ਪੂਰੇ ਦਾ ਪੂਰਾ ਜਿਹੜਾ ਸ਼ਕਤੀ ਸੀ ਉਹ ਉਹਦੇ ਚ ਡਿਵੋਟ ਕੀਤੀ, ਕੰਟਰੀਬਿਊਟ ਕਰਕੇ ਕੀਤੀ, ਸੋਚ ਸਮਝ ਕੇ ਕੀਤੀ, ਇੱਕ ਬੌਧਿਕ ਲੈਵਲ ਦੀ ਉੱਚ ਵਿਚਾਰ ਜਿਹੜਾ ਉਹਨੂੰ ਅਪਣਾ ਕੇ ਕੀਤੀ। ਕੱਲੀ ਇਹ ਸੇਵਾ ਦਾ ਸਵਾਲ ਨਹੀਂ, ਕਿਉਂਕਿ ਉਹ ਜਿਹੜੇ ਸੰਦਰਭ ਚ ਦੇਖਦੇ ਸੀ ਕਿ ਮਨੁੱਖਤਾ ਜਿਹੜੀ ਆ ਉਹ ਇੱਕ ਖਾਸ ਵਾਤਾਵਰਣ ਦੇ ਵਿੱਚ ਹੀ ਜਿੰਦਾ ਰਹਿ ਸਕਦੀ ਹੈ। ਕੁਦਰਤੀ ਵਾਤਾਵਰਣ ਤੇ ਜਿੰਨਾ ਉਹਨਾਂ ਨੇ ਲਿਖਿਆ, ਸ਼ਾਇਦ ਉਦੋਂ ਐਡਾ ਵੱਡਾ ਸੰਕਟ ਵੀ ਨਹੀਂ ਸੀ, ਕਿਤੇ ਲਿਖਿਆ ਵੀ ਨਹੀਂ ਸੀ ਜਾ ਰਿਹਾ ਆਲੇ ਦੁਆਲੇ। ਉਹਨਾਂ ਨੇ ਉਹਨੂੰ ਵਿਜ਼ੂਅਲਾਈਜ਼ ਕੀਤਾ, ਦੂਰ ਅੰਦੇਸ਼ੀ ਦੇ ਨਾਲ ਦੇਖਿਆ ਕਿ ਆਉਣ ਵਾਲੇ ਦਿਨਾਂ ਦੀ ਸੱਚਾਈ ਹੋਏਗੀ ਤੇ ਇਹਦੇ ਬਾਰੇ ਸੋਚਿਆ ਜਾਣਾ ਚਾਹੀਦਾ ਤੇ ਕੰਮ ਕੀਤਾ ਜਾਣਾ ਚਾਹੀਦਾ। ਇਸੇ ਕਰਕੇ ਉਹ ਕਾਗਜ਼ਾਂ ਤੇ ਵੀ ਜਦੋਂ ਲਿਖਦੇ ਸੀ, ਕਦੇ ਉਸੇ ਕਾਗਜ਼ ਦੇ ਪੁੱਠੇ ਪਾਸੇ ਲਿਖ ਲਿਆ, ਕਦੇ ਉਸੇ ਕਾਗਜ਼ ਨੂੰ ਫੇਰ ਕਿਸ ਢੰਗ ਨਾਲ ਕੀਤਾ। ਦੂਜੀ ਗੱਲ ਉਹਨਾਂ ਨੇ ਇਹ ਜਦੋਂ ਕੀਤੀ ਕਿ ਇੰਸਟੀਟਿਊਸ਼ਨ ਬਿਲਡ ਕਿਵੇਂ ਹੁੰਦੀ ਹੈ, ਐਜੂਕੇਸ਼ਨ, ਸੰਚਾਰ, ਸਿੱਖਿਆ, ਇਨਫੋਰਮੇਸ਼ਨ ਕਿਵੇਂ ਪਹੁੰਚਾਈ ਜਾਵੇ, ਤਾਂ ਉਹ ਲਿਖਤਾਂ ਦੇ ਰਾਹੀਂ ਵੀ ਤੇ ਵੱਖ-ਵੱਖ ਤਰੀਕਿਆਂ ਦੇ ਰਾਹੀਂ ਵੀ ਉਹਨਾਂ ਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਕੋਲ ਲਿਖਤੀ ਰੂਪ ਦੇ ਵਿੱਚ ਇਹ ਚੀਜ਼ਾਂ ਜਾਣੀਆਂ ਚਾਹੀਦੀਆਂ ਨੇ, ਪਹੁੰਚਣੀਆਂ ਚਾਹੀਦੀਆਂ ਨੇ। ਇਹ ਸੰਸਥਾਵਾਂ ਦਾ ਇੱਕ ਉਭਾਰ ਇੱਕ ਐਸ ਟਾਈਪ ਦੇ ਮਨੁੱਖ ਦੀ ਕਹਾਣੀ ਹੈ ਜਿਹਦੇ ਕੋਲ ਮਟੀਰੀਅਲ ਰਿਸੋਰਸਸ ਕੋਈ ਨਹੀਂ ਹੈ ਜਦੋਂ ਸੁਪਨਾ ਦੇਖਿਆ ਜਾਂਦਾ ਹੈ, ਪਦਾਰਥਕ ਸਪੋਰਟ ਕੋਈ ਨਹੀਂ ਹੈ, ਨਾ ਸਰਕਾਰਾਂ ਦੀ ਹੈ, ਨਾ ਆਲੇ ਦੁਆਲੇ ਦੇ ਕਿਸੇ ਹੋਰ ਸਮਾਜ ਦੀ ਹੈ, ਬਲਕਿ ਲੰਮਾ ਸਮਾਂ ਅਥਾਰਟੀਜ਼ ਤੇ ਸਰਕਾਰਾਂ ਤੇ ਸਮਾਜ ਦਾ ਤਾਕਤਵਰ ਹਿੱਸਾ ਉਹਨਾਂ ਨੂੰ ਦੁਰਕਾਰਦਾ ਰਿਹਾ, ਇੱਥੋਂ ਉੱਠੋ, ਉੱਥੋਂ ਉੱਠੋ, ਉੱਥੇ ਕਰੋ, ਉੱਥੇ ਕਰੋ। ਪਰ ਇਹ ਡਿਟਰਮੀਨੇਸ਼ਨ ਤੇ ਇਹ ਪ੍ਰਤੀਬੱਧਤਾ ਤੇ ਇਹ ਇੱਕ ਕਮਿਟਮੈਂਟ ਜਿਹੜੀ ਹੈ ਇਹ ਇਸ ਪੱਧਰ ਦੀ ਰਹੀ ਕਿ ਉਹ ਜਦੋਂ ਬੂਟਾ ਵੱਡਾ ਹੋ ਜਾਂਦਾ ਤਾਂ ਛਾਂ 'ਚ ਬੈਠਣ ਲਈ ਤਾਂ ਬਹੁਤ ਤਿਆਰ ਹੁੰਦੇ ਨੇ, ਫਿਰ ਜੈ ਜੈਕਾਰ ਵੀ ਕਰਦੇ ਨੇ। ਇਹ ਇੰਡੀਵਿਜੂਅਲ ਦਾ ਰੋਲ ਹੁੰਦਾ ਇੰਸਟੀਚਿਊਸ਼ਨ ਨੂੰ ਬਿਲਡ ਕਰਨ ਦੇ ਵਿੱਚ। ਹੁਣ ਇਹ ਇੱਕ ਇੰਸਟੀਚਿਊਸ਼ਨ ਹੈ, ਹੁਣ ਇੰਡੀਵਿਜੂਅਲ ਨਹੀਂ, ਇਹ ਇੱਕ ਸੰਸਥਾ ਹੈ ਬੜੀ ਵੱਡੀ, ਜਿਹੜੀ ਸੰਸਥਾ ਦੇ ਰੂਪ ਦੇ ਵਿੱਚ ਆਪਰੇਟ ਹੁੰਦੀ ਹੈ ਤੇ ਇਹਨਾਂ ਨੂੰ ਕਿਵੇਂ ਵਰਤਿਆ ਜਾ ਸਕਦਾ ਹੈ। ਇਸੇ ਤਰੀਕੇ ਨਾਲ ਮੈਂ ਜੇ ਦੂਜੀ ਉਦਾਹਰਨ ਇਹ ਦੇਵਾਂ ਕਿ ਜਿਹੜੇ ਬੰਦਿਆਂ ਕੋਲ ਸਾਧਨ ਨੇ, ਜੇ ਉਹਦੇ ਆਈਡੀਆ ਦੇ ਵਿੱਚ ਵੀ, ਉਹਦੇ ਦਿਮਾਗ ਦੇ ਵਿੱਚ ਵੀ ਇਹ ਆਵੇ ਕਿ ਕੁਝ ਸੰਸਥਾਵਾਂ ਸਿਰਜਣੀਆਂ ਚਾਹੀਦੀਆਂ ਨੇ, ਕਿਉਂਕਿ ਸੰਸਥਾਵਾਂ ਇੰਡੀਵਿਜੂਅਲ ਦਾ ਆਪਣਾ ਇੱਕ, ਵਿਅਕਤੀ ਦਾ ਆਪਣਾ ਇੱਕ ਦਾਇਰਾ ਵੀ ਹੈ, ਉਹਦੀ ਉਮਰ ਦੀ ਇੱਕ ਹੱਦ ਵੀ ਹੈ, ਤੇ ਉਦੋਂ ਜਾ ਕੇ ਅੱਗੇ ਜੇ ਉਹਨੇ ਟਰੈਵਲ ਕਰਨਾ ਉਸ ਵਿਚਾਰ ਨੇ ਜਾਂ ਉਹਨੇ ਅੱਗੇ ਸੇਵਾ ਦੇਣੀ ਹੈ ਤਾਂ ਇੰਸਟੀਚਿਊਸ਼ਨ 'ਚ ਮਸਟ ਨੇ, ਇੰਸਟੀਚਿਊਸ਼ਨ 'ਚ ਜ਼ਰੂਰੀ ਨੇ। ਜੇ ਇੰਸਟੀਚਿਊਸ਼ਨ 'ਚ ਨਾ ਬਣਨ ਤਾਂ ਉਹ ਗੱਲਾਂ ਅੱਗੇ ਤੁਰਦੀਆਂ ਨਹੀਂ ਹੈ। ਤੇ ਦੂਜਾ, ਕਈ ਬਹੁਤ ਸਾਰੇ ਇਹੋ ਜਿਹੇ ਸੱਜਣ ਵੀ ਸਮਾਜ 'ਚ ਨੇ, ਜੇ ਮੈਂ ਗੱਲ ਕਰਾਂ, ਇੱਥੇ ਗੱਲ ਹੋਈ ਹੈ ਕਿ ਡਾਕਟਰ ਸਵਰਾਜ ਵੀ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ। ਦਿਆਲ ਸਿੰਘ ਮਜੀਠੀਆ ਦਾ ਜੇ ਜ਼ਿਕਰ ਕੀਤਾ ਜਾਏ, ਉਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਉਹਨੇ ਆਪਣੇ ਤਰੀਕੇ ਨਾਲ ਸੋਚਿਆ ਕਿ ਇੱਕ ਇੰਸਟੀਚਿਊਸ਼ਨ ਬਿਲਡ ਕੀਤੀ ਟ੍ਰਿਬਿਊਨ ਵਰਗੀ, ਹਜ਼ਾਰਾਂ ਬੰਦੇ ਉਹ ਤੇ ਇਨਫੋਰਮੇਸ਼ਨ ਦਾ ਕੀ ਰੋਲ ਰਿਹਾ, ਰੋਜੀ ਰੋਟੀ ਦਾ ਕੀ ਰੋਲ ਰਿਹਾ, ਬਾਅਦ ਵਾਲੇ ਬੰਦੇ ਕਿਵੇਂ ਚਲਾਉਂਦੇ ਨੇ ਕਿਵੇਂ ਨਹੀਂ, ਇਹ ਅਲੱਗ ਗੱਲਾਂ ਨੇ। ਪਰ ਉਸ ਇੱਕ ਆਮ ਉਮਰ ਦੇ ਵਿੱਚ ਆਪਣੀ ਟੋਟਲ ਪ੍ਰਾਪਰਟੀ ਕਿਸੇ ਇੱਕ ਮਿਸ਼ਨ ਨੂੰ, ਕਿਸੇ ਇੱਕ ਗੱਲ ਨੂੰ ਦੇਣੀ, ਇੱਕ ਬੌਧਿਕ ਲੈਵਲ ਨੂੰ ਦੇਣਾ, ਤੇ ਉਹ ਸੰਸਥਾਵਾਂ ਦਾ ਇੱਕ ਰੋਲ ਹੁੰਦਾ, ਇੱਕ ਭੂਮਿਕਾ ਹੁੰਦੀ ਹੈ ਜਦੋਂ ਸਮਾਜ ਦੇ ਵਿੱਚ ਕੋਈ ਚੀਜ਼ਾਂ ਵਿਚਰਦੀਆਂ ਨੇ ਉਸ ਪੱਧਰ ਦੇ ਉੱਤੇ। ਇਸੇ ਢੰਗ ਦੇ ਨਾਲ ਜੇਕਰ ਅਸੀਂ ਬੌਧਿਕਤਾ ਦਾ ਵੀ ਗੱਲ ਲੈਂਦੇ ਹਾਂ ਤੇ ਅਮਲੀ ਰੂਪ ਦੇ ਵਿੱਚ, ਪ੍ਰੈਕਟਿਸ ਦੇ ਵਿੱਚ ਵੀ ਗੱਲ ਲੈਂਦੇ ਹਾਂ, ਤਾਂ ਸਿੱਖ ਗੁਰੂ ਸਾਹਿਬਾਨ ਦਾ ਸਾਡੇ ਸਾਹਮਣੇ ਇੱਕ ਪ੍ਰੈਕਟਿਸ ਹੈ ਤੇ ਇੱਕ ਸਾਡੇ ਸਾਹਮਣੇ ਦਿਖਾਈ ਦਿੰਦੀ ਝਲਕ ਹੈ। ਜਿਹੜਾ ਫਲਸਫਾ ਹੈ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਤੇ ਉਹ ਆਲੇ ਦੁਆਲੇ ਉਦਾਸੀਆਂ ਕਰਦੇ ਨੇ, ਹਰ ਵਿਚਾਰ ਨਾਲ ਸੰਵਾਦ ਰਚਾਉਂਦੇ ਨੇ ਤੇ ਹਰ ਜਗ੍ਹਾ ਜਾਂਦੇ ਨੇ। ਤੇ ਜਿਹੜੇ ਵੱਖ-ਵੱਖ ਵਿਚਾਰਾਂ ਦੇ ਲੋਕ, ਉਹਨਾਂ ਨੇ ਇੱਕ ਸੰਸਥਾਗਤ ਰੂਪ ਦੇਣ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਠੀ ਕੀਤੀ ਇੱਕ ਬੌਧਿਕਤਾ ਜਿਹੜੀ ਹੈ, ਤਾਂ ਜਿਹੜੇ ਕੱਲੇ-ਕੱਲੇ ਵੱਡੇ ਵੱਡੇ ਹੋ ਕੇ ਵੀ ਬਹੁਤ ਵੱਡੀਆਂ ਲਿਖਤਾਂ ਨੇ, ਬਹੁਤ ਭਗਤਾਂ ਦੀਆਂ, ਬਹੁਤ ਬਾਕੀ ਦੇ ਸੱਜਣਾਂ ਦੀਆਂ, ਪਰ ਉਹ ਉਸ ਤਰ੍ਹਾਂ ਦਾ ਇੰਪੈਕਟ, ਉਸ ਤਰ੍ਹਾਂ ਦੀ ਲਗਾਤਾਰਤਾ ਨਹੀਂ ਸਿਰਜ ਸਕੇ। ਇਹਨਾਂ ਨੇ ਇੱਕ ਗ੍ਰੰਥ ਦੇ ਰੂਪ ਦੇ ਵਿੱਚ ਫਿਰ ਚਲਦੇ ਚਲਦੇ ਹੋਰ ਸੰਸਥਾਵਾਂ ਬਿਲਡ ਕੀਤੀਆਂ, ਉਹ ਲੰਗਰ ਦੀ, ਉਹ ਸੰਗਤ ਦੀ, ਉਹ ਪੰਗਤ ਦੀ, ਇਹ ਇੰਸਟੀਚਿਊਸ਼ਨਲਾਈਜ਼ ਹੋ ਗਈਆਂ ਨੇ। ਭਾਵੇਂ ਕੰਟਰੋਲ ਗੁਰਦੁਆਰੇ ਤੇ ਕਿਸੇ ਦਾ ਹੋਵੇ, ਕਿਉਂਕਿ ਜਦੋਂ ਇੰਸਟੀਚਿਊਸ਼ਨ ਬਣ ਗਈ ਤੁਹਾਨੂੰ ਉੱਥੇ ਇਹ ਨਹੀਂ ਪੁੱਛ ਸਕਦਾ ਇਹ ਲਾਈਨ 'ਚ ਕਿਹੜੀ ਜਾਤ ਦਾ ਬੰਦਾ ਬੈਠਾ ਹੈ, ਇਹ ਕਿਹੜੀ ਕੈਟਾਗਰੀ ਦਾ ਬੰਦਾ ਬੈਠਾ ਹੈ, ਇਹ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਜਦੋਂ ਸੰਸਥਾ ਦਾ ਰੂਪ ਕੋਈ ਚੀਜ਼ ਲੈ ਲੈਂਦੀ ਹੈ ਵਿਚਾਰ ਨਾਲ ਮਿਲ ਕੇ, ਤਾਂ ਉਹ ਪ੍ਰੈਕਟਿਸ ਦੇ ਵਿੱਚ ਵੀ ਉਤਰਦੀ ਦਿਖਾਈ ਦਿੰਦੀ ਹੈ ਸਾਰੇ ਕਿਤੇ ਜਾ ਕੇ।
ਇਸੇ ਤਰ੍ਹਾਂ ਸੇਵਾ ਦੀ ਗੱਲ ਵੀ ਜਦੋਂ ਕਮਿਊਨਿਟੀ ਚ ਉਸਰਦੀ ਹੈ ਤਾਂ ਕਿਤੇ ਵੀ ਲੰਗਰ ਲਾਉਣ ਦੀ ਗੱਲ, ਚਾਹੇ ਉਹ ਰੋਹਿੰਗੀਆਂ ਦਾ ਮਾਮਲਾ ਹੋਵੇ, ਦੀਨ ਦੁਨੀਆ ਦੇ ਵਿੱਚ ਕਿਤੇ ਵੀ ਹੋਵੇ, ਜ਼ਰੂਰੀ ਨਹੀਂ ਆਪਣੇ ਭਾਈਚਾਰੇ ਦੀ ਗੱਲ ਹੁੰਦੀ ਹੈ, ਜਿੱਥੇ ਮਰਜ਼ੀ ਜਾ ਕੇ ਲਾਉਣ ਦਾ ਜਿਹੜਾ ਇੱਕ ਮਤਲਬ ਜਜ਼ਬਾ ਪੈਦਾ ਹੁੰਦਾ ਹੈ ਤੇ ਜਿਹੜੀ ਸੋਚ ਪੈਦਾ ਹੁੰਦੀ ਹੈ, ਉਹ ਵਿਚਾਰ ਜਿਹੜੇ ਗੁਰੂਆਂ ਨੇ ਦਿੱਤੇ ਇੰਡੀਵਿਜੂਅਲ ਤੌਰ ਤੇ ਵੀ, ਤੇ ਜਦੋਂ ਸੰਸਥਾਗਤ ਰੂਪ ਲੈ ਗਏ ਤਾਂ ਹੁਣ ਉਹ ਸੁਸਾਇਟੀ ਦੇ ਵਿੱਚ ਇੱਕ ਚਰਨਿੰਗ ਹੁੰਦੀ ਹੈ ਜਿਹੜੀ ਉਹਦੇ ਨਾਲ ਬੇਹੱਦ ਵੱਡੇ ਪੱਧਰ ਦੇ ਉੱਤੇ ਉਹ ਫੈਲਦੀ ਹੈ ਤੇ ਉਹ ਇੱਕ ਕਿਰਦਾਰ ਤੈਅ ਕਰਦੀ ਹੈ। ਉਹ ਜਿਹੜੀ ਇੰਸਟੀਚਿਊਸ਼ਨ ਤੇ ਵਿਚਾਰ ਹੈ, ਉਹ ਬੰਦੇ ਦਾ ਆਚਰਣ ਬੁਣਦੇ ਨੇ, ਉਸ ਪੱਧਰ ਦਾ ਕਿਰਦਾਰ ਪੈਦਾ ਕਰਦੇ ਨੇ ਉਸ ਪੱਧਰ ਦਾ। ਭਾਵੇਂ ਬਹੁਤ ਸਾਰੀਆਂ ਕਮੀਆਂ ਕਿਰਦਾਰਾਂ 'ਚ ਇੱਕੋ ਵਾਰ ਨਹੀਂ ਆਉਂਦੀਆਂ। ਅੱਜ ਆਪਾਂ ਬਾਰ-ਬਾਰ ਗੱਲ ਕਰਦੇ ਹਾਂ ਕਿ ਇਸ ਕਮਿਊਨਿਟੀ ਦੇ ਵਿੱਚ ਬੌਧਿਕ ਤੌਰ ਤੇ ਵੀ ਖੜੋਤ ਹੈ, ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਗਿਰਾਵਟਾਂ ਆ ਚੁੱਕੀਆਂ ਨੇ, ਪਰ ਕੁਝ ਗੱਲਾਂ ਕਰਕੇ ਪਛਾਣ ਅਜੇ ਵੀ ਬਣੀ ਹੋਈ ਹੈ। ਲੰਗਰ, ਸੰਗਤ, ਪੰਗਤ ਕਰਕੇ, ਸੇਵਾ ਦੇ ਕਨਸੈਪਟ ਕਰਕੇ ਪਛਾਣ ਅਜੇ ਬਰਕਰਾਰ ਦਿਖਾਈ ਦਿੰਦੀ ਹੈ, ਉਹਨਾਂ ਗੱਲਾਂ ਕਰਕੇ ਕਿ ਜਦੋਂ ਤੁਸੀਂ ਗੱਲ ਕਰਦੇ ਹੋ ਉਸ ਪੱਧਰ ਦੇ ਉੱਤੇ ਜਾ ਕੇ। ਇਸੇ ਲਈ ਸੰਸਥਾਵਾਂ ਜਿਹੜੀਆਂ ਨੇ ਮੋੜਵੇਂ ਰੂਪ ਦੇ ਵਿੱਚ ਫਿਰ ਜਦੋਂ ਕੋਈ ਇੰਡੀਵਿਜੂਅਲ ਆਪਣੀ ਕੰਟਰੀਬਿਊਸ਼ਨ ਕਰਦਾ, ਇੱਕ ਟੀਮ ਨੂੰ ਨਾਲ ਲੈਂਦਾ, ਅੱਗੇ ਤੁਰਦਾ, ਤਾਂ ਸੰਸਥਾ ਹੋਰ ਬਹੁਤ ਇੰਡੀਵਿਜੂਅਲ ਪੈਦਾ ਕਰਦੀਆਂ ਨੇ, ਵਿਅਕਤੀਗਤਾਂ ਨੂੰ ਪੈਦਾ ਕਰ ਵਿਅਕਤੀਗਤ ਲੋਕਾਂ ਨੂੰ ਪੈਦਾ ਕਰਦੀਆਂ ਨੇ। ਜੇ ਕੋਈ ਵੱਡੀ ਬਿਹਤਰੀਨ ਯੂਨੀਵਰਸਿਟੀ ਖੋਲ੍ਹੇ, ਸਾਡੇ ਹੀ ਦੇਸ਼ ਦੇ ਵਿੱਚ ਬਹੁਤ ਸਾਰੇ ਵੱਡੇ ਮਹਾਨ ਬੰਦਿਆਂ ਨੇ ਪੱਲਾ ਅੱਡ ਕੇ ਫੰਡ ਮੰਗ ਮੰਗ ਕੇ ਯੂਨੀਵਰਸਿਟੀਆਂ ਖੋਲ੍ਹੀਆਂ ਉਸ ਜ਼ਮਾਨੇ ਦੇ ਵਿੱਚ, ਬ੍ਰਿਟਿਸ਼ਰ ਦੇ ਦੌਰ ਦੇ ਵਿੱਚ, ਤੇ ਉਧਰ ਉਹਨੇ ਕਿੰਨੇ ਵਿਦਵਾਨ ਪੈਦਾ ਕੀਤੇ, ਕਿਸ ਲੈਵਲ ਦੇ ਲੋਕ ਪੈਦਾ ਕੀਤੇ, ਤਾਂ ਉਹਨਾਂ ਦਾ ਬੇਹੱਦ ਵੱਡਾ ਰੋਲ ਬਣ ਜਾਂਦਾ ਉਸ ਤੋਂ ਬਾਅਦ ਜਦੋਂ ਸੰਸਥਾ ਦੇ ਤੌਰ ਦੇ ਉੱਤੇ ਉਹ ਵਿਕਸਦੀ ਹੈ ਤੇ ਗੱਲ ਕਰਦੀ ਹੈ ਤੇ ਉਹਦਾ ਵਿਸਥਾਰ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸੰਸਥਾ ਹਮੇਸ਼ਾ ਹੀ ਮੇਜਰ ਰੋਲ ਚ ਆਉਂਦੀ ਹੈ ਉਸ ਤੋਂ ਬਾਅਦ ਔਰ ਵੱਡੇ ਰੋਲ ਚ ਆਉਂਦੀ ਹੈ। ਉਹਦੀ ਸਮਰੱਥਾ ਇੰਨੀ ਹੋ ਜਾਂਦੀ ਹੈ ਕਿ ਉਹ ਮਲਟੀਪਲ ਬੇਹੱਦ ਮਤਲਬ ਉਮਰਾਂ ਤੋਂ ਪਾਰ ਜਾ ਕੇ ਜਨਰੇਸ਼ਨ ਟੂ ਜਨਰੇਸ਼ਨ ਵੀ ਉਹਦੀ ਭੂਮਿਕਾ ਫਿਰ ਉਹ ਚੱਲਦੀ ਰਹਿੰਦੀ ਹੈ। ਉਹਦੇ ਚ ਇੰਡੀਵਿਜੂਅਲ ਦਾ ਰੋਲ ਆਉਂਦਾ ਹੀ ਆਉਂਦਾ, ਉਹ ਨਹੀਂ ਕਿ ਉਹ ਰੋਲ ਮਾਈਨਸ ਹੋ ਜਾਂਦਾ ਹੈ। ਦੋਨਾਂ ਦਾ ਆਪੋ ਆਪਣੀ ਜਗ੍ਹਾ ਰੋਲ ਆ, ਆਪੋ ਆਪਣੀ ਜਗ੍ਹਾ ਭੂਮਿਕਾ ਹਮੇਸ਼ਾ ਬਣੀ ਰਹਿੰਦੀ ਹੈ। ਪਰ ਸਵਾਲ ਇਹ ਵੀ ਹੈ, ਵੱਡਾ ਸਵਾਲ, ਕੇਵਲ ਗੱਲ ਇੰਨੀ ਨਹੀਂ ਕਿ ਇੰਡੀਵਿਜੂਅਲ ਦਾ ਤੇ ਸੰਸਥਾ ਦਾ ਕੀ ਰੋਲ ਹੈ ਆਪਸ ਦੇ ਵਿੱਚ। ਇੰਡੀਵਿਜੂਅਲ ਦਾ ਥਾਟ ਪ੍ਰੋਸੈਸ ਕੀ ਹੈ, ਕੀ ਸੋਚਦਾ ਹੈ, ਉਹ ਆਪਣੀ ਸੋਚ ਦੇ ਮੁਤਾਬਕ ਸੰਸਥਾ ਨੂੰ ਬਿਲਡ ਕਰਨ ਦੀ ਟਰਾਈ ਕਰਦਾ ਹੈ ਜਾਂ ਕੋਈ ਟੀਮ ਬਿਲਡ ਕਰਨ ਦੀ ਟਰਾਈ ਕਰਦੀ ਹੈ। ਉਹ ਸੋਚ ਕਿਹੋ ਜਿਹੀ ਹੈ, ਉਹ ਸੋਚ ਦੇ ਦਾਇਰੇ ਦੇ ਵਿੱਚੋਂ ਜੇ ਅੱਜ ਦੇ ਜ਼ਮਾਨੇ 'ਚ ਅਸੀਂ ਗੱਲ ਦੇਖਦੇ ਹਾਂ ਜਿਹੜੀਆਂ ਸੰਸਥਾਵਾਂ ਵਿੱਚ ਵਿਕਸਿਤ ਹੋ ਰਹੀਆਂ ਨੇ, ਔਰ ਅਮਰੀਕਾ ਦੇ ਵਿੱਚ ਟਰੰਪ ਸਾਹਿਬ ਆਏ ਹੋਏ ਨੇ ਅੱਜ ਕੱਲ੍ਹ, ਸਾਡੇ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਬੜੀ ਗੱਲ ਹੁੰਦੀ ਹੈ, ਦੋਸਤ ਵੀ ਨੇ, ਬਾਕੀ ਜਗ੍ਹਾ ਨੇ। ਇੰਨੇ ਸਾਲਾਂ ਤੋਂ ਚੱਲ ਰਿਹਾ, ਇੱਕ ਬੰਦਾ ਆ ਕੇ ਕਹਿੰਦਾ ਕਿ ਮੈਂ ਵਰਲਡ ਹੈਲਥ ਆਰਗੇਨਾਈਜੇਸ਼ਨ ਚੋਂ ਵੀ ਬਾਹਰ ਹਾਂ, ਮੈਂ ਜਲਵਾਯੂ ਪਰਿਵਰਤਨ ਦਾ ਜਿਹੜਾ ਦੌਰ ਚੱਲ ਰਿਹਾ, ਜਿਹੜਾ ਮਨੁੱਖਤਾ ਦੇ ਘਾਤੀ ਹੈ, ਉਹਦੇ ਚ ਪੈਰਿਸ ਸਮਝੌਤਾ ਹੋ ਗਿਆ, ਮੈਂ ਉਹਦੇ ਚੋਂ ਵੀ ਬਾਹਰ ਆ, ਮੈਂ ਕੁਝ ਨਹੀਂ ਲੈਣਾ ਤੁਹਾਡੇ ਵਾਤਾਵਰਨ ਤੋਂ, ਮੇਰੇ ਲਈ ਤਾਂ ਅਮਰੀਕਾ ਫਸਟ ਹੈ, ਮੈਂ ਜੋ ਮਰਜ਼ੀ ਕਰੂੰਗਾ। ਮੈਂ ਕਿਸੇ ਵਪਾਰ ਦੇ ਵੀ ਡਬਲਯੂ ਟੀ ਓ ਦੀਆਂ ਵੀ, ਹਾਲਾਂਕਿ ਉਹ ਚ ਬੜੀਆਂ ਕਮੀਆਂ ਨੇ, ਉਹਦਾ ਨਹੀਂ ਮੰਨਦਾ, ਮੈਂ ਤਾਂ ਸਿੱਧਾ ਕਰੂੰਗਾ, ਜਿਹਨੇ ਮੇਰੇ ਨਾਲ ਕਰਨਾ ਕਰੋ, ਨਹੀਂ ਤਾਂ ਮੈਂ ਇੰਨੇ ਟੈਕਸ ਲਾ ਦਊਂਗਾ। ਮਤਲਬ ਇੱਕ ਵਿਅਕਤੀ ਕੀ ਰੋਲ ਪਲੇ ਕਰ ਸਕਦਾ ਜੇ ਨੈਗੇਟਿਵ ਐਂਗਲ ਤੋਂ ਦੇਖੋ, ਜਿੰਨਾ ਪਾਵਰ ਹੋਏਗੀ ਉਹਦੇ ਕੋਲ, ਜਿਸ ਲੈਵਲ ਦਾ ਪ੍ਰਭਾਵ ਹੋਏਗਾ, ਜਿਸ ਲੈਵਲ ਦੀ ਸਮਰੱਥਾ ਹੋਏਗੀ, ਓਨਾ ਹੀ ਚੰਗਾ ਜਾਂ ਮਾੜਾ ਅਸਰ ਉਹ ਛੱਡਦਾ ਸਮਾਜ ਦੇ ਉੱਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਕਰਕੇ ਜਿਹੜਾ ਪ੍ਰਚਲਿਤ ਸਮਾਜ ਦੇ ਵਿੱਚ ਅਸੀਂ ਗੱਲਾਂ ਕਰਦੇ ਹਾਂ ਜਿਸ ਲੈਵਲ ਦੀਆਂ, ਸਾਡੇ ਕੋਲ ਅਸੀਂ ਸੰਸਥਾਵਾਂ ਉਸਾਰੀਆਂ ਨੇ, ਪਾਰਲੀਮੈਂਟ ਉਸਾਰੀ ਹੈ, ਕਹਿੰਦੇ ਜੀ ਉਹ ਬਹੁਤ ਸਭ ਤੋਂ ਪਵਿੱਤਰ ਸਦਨ ਹੈ, ਐਮਪੀ ਜਾਂਦੇ ਨੇ, ਸਾਡੇ ਚੁਣੇ ਹੋਏ ਨੁਮਾਇੰਦੇ ਜਾਂਦੇ ਨੇ। ਅਸੀਂ ਵਿਧਾਨ ਸਭਾ ਬਣਾਈ ਹੈ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਜਾਂਦੇ ਨੇ ਜੀ ਉਹਦੇ ਵਿੱਚ ਵੱਖ ਵੱਖ ਤਰ੍ਹਾਂ ਦੇ, ਪਰ ਉਹਦਾ ਪੱਧਰ ਕੀ ਬਣ ਗਿਆ ਡਿਬੇਟ ਦਾ, ਕਿਸੇ ਗੱਲ ਤੇ ਕਰਾਉਣੀ ਹੈ, ਨਹੀਂ ਕਰਾਉਣੀ ਹੈ, ਕਿਸੇ ਨੂੰ ਪੂਰਾ ਮੌਕਾ ਮਿਲਣਾ ਨਹੀਂ ਮਿਲਣਾ। ਆ ਕੁੰਵਰ ਵਿਜੇ ਪ੍ਰਤਾਪ ਜੀ ਸਾਡੇ ਕੋਲ ਬੈਠੇ ਨੇ, ਪ੍ਰਧਾਨਗੀ ਕਰ ਰਹੇ ਨੇ, ਇਹਨਾਂ ਨੇ ਬੇਅਦਬੀ ਤੇ ਦਸ ਦਸ ਮਿੰਟ ਮੰਗ ਕੇ ਜ਼ੋਰ ਲਾ ਲਿਆ, ਦਸ ਮਿੰਟ ਦੇ ਦਿਓ ਮੈਨੂੰ, ਵਿਧਾਨ ਸਭਾ 'ਚ ਗੱਲ ਤਾਂ ਕਰਨ ਦਿਓ, ਅੱਧਾ ਘੰਟਾ ਦੇ ਦਿਓ, ਤਾਂ ਉਹ ਤਾਂ ਸਾਰਿਆਂ ਦੀ ਗੱਲ ਸੀ, ਨਿੱਜੀ ਗੱਲ ਨਹੀਂ ਸੀ। ਇਹ ਦੱਸ ਦੇਣਗੇ ਇਹਨਾਂ ਨੂੰ ਮਿਲਿਆ ਕਿ ਨਹੀਂ, ਮੈਨੂੰ ਤਾਂ ਜਿੰਨਾ ਚਿਰ ਮੈਂ ਦੇਖਦਾ ਉਹਨੂੰ ਸਾਰੇ ਕਿਤੇ ਉਹ ਕਹਿੰਦੇ ਨੇ ਤੁਸੀਂ ਬੈਠੋ ਜੀ, ਇਹ ਤਾਂ ਸਪੀਕਰ ਸਾਹਿਬ ਡਿਸਾਈਡ ਕਰਨਗੇ ਜੋ ਵੀ ਕਰਨਗੇ। ਮਤਲਬ ਜੇ ਉਹ ਜਿਹੜੇ ਪਲੇਟਫਾਰਮ ਨੇ, ਬੌਧਿਕ ਕੰਗਾਲੀ ਕਿੱਥੋਂ ਆਉਂਦੀ ਹੈ, ਇਹ ਵੀ ਤਾਂ ਚੀਜ਼ਾਂ ਨੇ। ਜਿਹੜੇ ਸੰਵਾਦ ਦੇ ਪਲੇਟਫਾਰਮ ਅਸੀਂ ਬਣਾਏ, ਸਿਰਜੇ ਕਿ ਉੱਥੇ ਬਹਿਸਾਂ ਹੋਣਗੀਆਂ, ਚਰਚਾ ਹੋਏਗੀ, ਆਦਾਨ ਪ੍ਰਦਾਨ ਹੋਣਗੇ, ਜੇ ਉਹ ਆਦਾਨ ਪ੍ਰਦਾਨ ਬੰਦ ਹੋ ਜਾਣਾ ਹੈ, ਇੱਕ ਦੂਜੇ ਦੀ ਸੁਣਨੀ ਨਹੀਂ, ਉਹ ਵੀ ਰੌਲੇ ਰੱਪੇ ਚ ਆ ਜਾਣਾ, ਦੂਸ਼ਣਬਾਜ਼ੀ ਕਰਨੀ ਹੈ, ਇੱਕ ਦੂਜੇ ਨੂੰ ਕਹਿਣਾ ਮੇਥੋਂ ਵੀ ਜ਼ਿਆਦਾ ਚੋਰ ਹੈ, ਉਹ ਮੇਥੋਂ ਜ਼ਿਆਦਾ ਚੋਰ ਹੈ, ਚੱਜ ਦੀ ਗੱਲ ਨਹੀਂ ਹੋਣੀ, ਤਾਂ ਉਹ ਰੋਲ ਮਾਡਲ ਕਿਵੇਂ ਹੋਣਗੇ? ਜਿਹੜੇ ਇੰਸਟੀਚਿਊਸ਼ਨ 'ਚ ਬਿਲਡ ਹੁੰਦੀਆਂ ਨੇ ਉਹ ਰੋਲ ਮਾਡਲ ਮਾਡਲਾਂ ਰਾਹੀਂ ਹੁੰਦੀਆਂ ਨੇ, ਜਿਹੜੇ ਸਮਾਜ ਨੂੰ ਅੱਗੇ ਲਿਜਾਣਾ ਤੇ ਅਗਲੇ ਪਾਸੇ ਤੋਰਨ ਦੀ ਜਿਹੜੀ ਗੱਲ ਹੈ ਬੇਹੱਦ, ਉਹ ਜੇਕਰ ਉਹੇ ਜਿਹੇ ਇਨਸਾਨ ਵੱਖ-ਵੱਖ ਸੋਭਿਆਂ ਚ ਆਉਂਦੇ ਨੇ, ਸਮਾਜ ਦੇ ਖੇਤਰ ਚ ਆਉਂਦੇ ਨੇ, ਸੱਭਿਆਚਾਰ ਦੇ ਖੇਤਰ ਚ ਆਉਂਦੇ ਨੇ, ਲੇਖਕਾਂ ਦੇ ਖੇਤਰ ਚ ਆਉਂਦੇ ਨੇ, ਔਰ ਇਸੇ ਢੰਗ ਦੇ ਨਾਲ ਸਿਆਸਤ ਦੇ ਖੇਤਰ ਦੇ ਵਿੱਚ ਆਉਂਦੇ ਨੇ ਔਰ ਬਾਕੀ ਦੇ ਖੇਤਰਾਂ ਦੇ ਵਿੱਚ ਆਉਂਦੇ ਨੇ, ਕਿਉਂਕਿ ਉਸੇ ਸਮਾਜ ਚੋਂ ਬੰਦੇ ਆਉਣੇ ਨੇ ਜਿਹੜਾ ਸਮਾਜ ਜਿਸ ਲੈਵਲ ਦੀ ਗੱਲ ਹੈ।
ਹੁਣ ਅਸੀਂ ਕਹਿੰਦੇ ਹਾਂ ਗੁਰਬਾਣੀ ਦੇ ਤੌਰ ਦੇ ਉੱਤੇ ਜਦੋਂ ਗੱਲ ਕਰਦੇ ਹਾਂ ਕਿ ਔਰਤਾਂ ਦੀ ਬਰਾਬਰੀ ਦਾ ਸਵਾਲ ਹੈ, ਜਾਤ ਪਾਤ ਨੂੰ ਨਜ਼ਰਅੰਦਾਜ਼ ਕੀਤਾ, ਜਦੋਂ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ ਤਾਂ ਉਹਦਾ ਸਭ ਤੋਂ ਬੜਾ ਜੇਕਰ ਚੋਟ ਸੀ ਇੱਕ, ਜਦੋਂ ਇੱਕੋ ਖੰਡੇ ਬਾਟੇ ਚੋਂ ਅੰਮ੍ਰਿਤ ਦਾ ਸਵਾਲ ਸੀ, ਤਾਂ ਉਹ ਜਾਤ ਬਦਲਣੀ, ਜਾਤ ਮਤਲਬ ਉਹ ਬੰਦਾ ਉਹ ਨਹੀਂ ਹੈ, ਹੁਣ ਇਹ ਖਾਲਸਾ ਦੀ ਕੋਈ ਜਾਤ ਨਹੀਂ ਹੈ, ਇਹ ਇੱਕ ਨਵਾਂ ਮਨੁੱਖ ਹੈ ਤੇ ਨਵੇਂ ਮਨੁੱਖ ਦੇ ਤੌਰ ਤੇ ਇਹਨੂੰ ਦੇਖਿਆ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹੀ ਗੱਲ ਔਰਤਾਂ ਦੇ ਮਾਮਲੇ ਸੀ ਤੇ ਇਹ ਲਗਾਤਾਰ ਚੱਲੀ ਵੀ ਕਾਫੀ ਹੱਦ ਤੱਕ ਕੁਝ ਸਮੇਂ ਤੱਕ ਉਸ ਪੱਧਰ ਦੇ ਉੱਤੇ। ਇਸੇ ਕਰਕੇ ਕੋਈ ਸਬ ਕਾਸਟ ਵੀ ਨਾਲ ਨਹੀਂ ਸੀ ਲਾਉਂਦਾ ਆਪਣੀ ਵੀ ਇਹ ਨਾ ਲਾਓ, ਇਹ ਗਲਤ ਗੱਲ ਹੁੰਦੀ ਹੈ। ਜਿਹੜੇ ਵੀ ਨਾਲ ਗੋਤ ਸਬ ਕਾਸਟ ਲਾਉਂਦੇ ਨੇ ਨਾ, ਉਹ ਰੁਤਬਾ ਪੁਰਾਣਾ ਚੱਲਿਆ ਆ ਰਿਹਾ, ਇਹ ਕਿਹੜੇ ਪਰਿਵਾਰ ਚੋਂ ਹੈ, ਕਿਹੜੇ ਖਾਨਦਾਨ ਚੋਂ ਹੈ, ਕਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚੋਂ ਹੈ। ਉਹ ਜਦੋਂ ਇੰਸਟੀਚਿਊਸ਼ਨ ਚ ਉਧਰ ਨੂੰ ਜਾਂਦੀਆਂ ਨੇ ਤਾਂ ਪਰਮਾਨੈਂਟ ਬਣ ਜਾਂਦੀ ਆ ਅਲਾਈਨਮੈਂਟ ਕਿ ਤਾਂ ਅੱਛਾ ਉੱਥੋਂ ਆਇਆ, ਉਹ ਉੱਥੋਂ ਆਇਆ। ਜਿਹਦੇ ਚਲਦੇ ਚਲਦੇ ਕੀ ਹੋਇਆ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਆਉਂਦਾ ਹੈ, ਪੂਰੀ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਦੀ ਇੱਕ ਖਰੜਾ ਆਉਂਦਾ ਸਿੱਖ ਆਗੂਆਂ ਕੋਲ ਉਸ ਸਮੇਂ ਕਿ ਜੀ ਦੱਸੋ ਇਹ ਖਰੜੇ ਤੇ ਤੁਹਾਨੂੰ ਪ੍ਰਵਾਨਗੀ ਹੈ, ਤਾਂ ਉਹਦੇ ਚੋਂ ਤਿੰਨ ਡਿਸੈਂਟਿੰਗ ਦਿੰਦੇ ਨੇ ਨੋਟ, ਸਾਨੂੰ ਨਹੀਂ ਪ੍ਰਵਾਨਗੀ, ਆਹ ਚੀਜ਼ਾਂ ਨੇ ਜਿਹਦਾ ਤੁਹਾਡੇ ਨਾਲ ਸਹਿਮਤੀ ਨਹੀਂ ਹੈ। ਉਹਦੇ ਚ ਇੱਕ ਸਭ ਤੋਂ ਬੜੀ ਗੱਲ ਜਿਹੜੀ ਇਹ ਹੈ ਕਿ ਸਾਡਾ ਜਿਹੜਾ ਵਿਚਾਰਧਾਰਾ ਹੈ ਉਹ ਔਰਤਾਂ ਨੂੰ ਬਰਾਬਰ ਦਾ ਰੁਤਬਾ ਦਿੰਦਾ ਹੈ, ਇਸ ਲਈ ਇਹਦੇ ਚ ਤੁਸੀਂ ਔਰਤ ਨੂੰ ਵੋਟ ਦਾ ਹੱਕ ਨਹੀਂ ਦਿੱਤਾ ਬਰਾਬਰ, ਤੇ ਜੇ ਨਹੀਂ ਦਿੰਦੇ ਤਾਂ ਇਹ ਸਾਡੇ ਉਹਦੇ ਖਿਲਾਫ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਯੂਰਪ ਦੇ ਵੀ ਬਹੁਤ ਦੇਸ਼ਾਂ ਦੇ ਵਿੱਚ ਵੋਟ ਦਾ ਹੱਕ ਐਸ ਜੀ ਪੀ ਸੀ ਤੋਂ ਬਾਅਦ ਮਿਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਮਿਲਿਆ, ਜਿਹੜੇ ਡੈਮੋਕ੍ਰੇਸੀ ਸਿਖਾਉਂਦੇ ਸੀ, ਜਿਹੜੇ ਬਾਕੀ ਗੱਲ ਕਰਦੇ ਸੀ, ਉਹ ਤਾਂ ਮਿਲ ਗਿਆ। ਪਰ ਉਦੋਂ ਬਾਅਦ ਸਾਡਾ ਸਮਾਜ ਦੀ ਬਣਤਰ ਕਿਹੋ ਜਿਹੀ ਹੋਈ, ਅਸੀਂ ਕਿਹੋ ਜਿਹਾ ਉਸ ਵਿਚਾਰ ਨੂੰ ਲਾਗੂ ਕਿਵੇਂ ਕੀਤਾ, ਵੋਟ ਦਾ ਹੱਕ ਇੱਕ ਮਿਲਿਆ। ਔਰ ਬੀਬੀਆਂ ਓਨਾ ਚਿਰ ਜਿੰਨਾ ਚਿਰ ਇੱਕ ਐਗਜ਼ੈਕਟਿਵ ਆਰਡਰ ਦਿੱਲੀ ਤੋਂ ਨਹੀਂ ਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਡਬਲ ਹਲਕਾ ਨਹੀਂ ਬਣ ਗਿਆ ਕਿ ਬੀਬੀਆਂ ਵੀ ਇੱਕ ਇੱਕ ਚੁਣੀ ਜਾਏਗੀ ਨਾਲ। ਕਿੰਨੀਆਂ ਬੀਬੀਆਂ ਚੁਣੀਆਂ ਸਮਾਜ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ? ਸਮਾਜ ਨੇ ਕਿਸ ਲੈਵਲ ਦੇ ਆਪਣੇ ਪੱਧਰ ਤੇ ਬਰਾਬਰੀ ਦਿਖਾਈ ਕਿ ਹਾਂਜੀ ਅਸੀਂ ਬਰਾਬਰ ਦੀ ਔਰਤ ਨੂੰ ਦਰਜਾ ਦਿੰਦੇ ਹਾਂ, ਉਨੀਆਂ ਟਿਕਟਾਂ ਇਹਨੂੰ ਵੀ ਮਿਲਣੀਆਂ ਚਾਹੀਦੀਆਂ ਨੇ। ਇਹੀ ਗੱਲ ਪਾਰਲੀਮੈਂਟ ਅਸੈਂਬਲੀਆਂ 'ਚ ਪੋਲੀਟੀਕਲ ਪਾਰਟੀਆਂ, ਉਹ ਤੇਤੀ ਪਰਸੈਂਟ ਦਾ ਕਾਨੂੰਨ ਬਣ ਜਾਏਗਾ ਤਾਂ ਮਜਬੂਰੀ ਹੋ ਜਾਏਗੀ। ਇਸੇ ਤਰ੍ਹਾਂ ਰਿਜ਼ਰਵੇਸ਼ਨ ਦਾ ਸਵਾਲ, ਦਲਿਤਾਂ ਨੂੰ ਜੇ ਕੈਂਡੀਡੇਟ ਬਣਦੇ ਨੇ ਤਾਂ ਉਹ ਮਜਬੂਰੀ ਹੈ, ਨਹੀਂ ਸ਼ਾਇਦ ਉਹ ਵੀ ਨਾ ਹੁੰਦੇ। ਇਹ ਰਿਜ਼ਰਵੇਸ਼ਨਾਂ ਤੇ ਖੜ ਕੇ ਅਸੀਂ ਬੰਦੇ ਦੀ ਕਦਰ ਕਰਦੇ ਹਾਂ, ਉਹਦਾ ਮਤਲਬ ਜਾਤ, ਉਹਦਾ ਰੁਤਬਾ ਤੇ ਬਾਕੀ ਤੈਅ ਕਿਵੇਂ ਕਰਦੇ ਹਾਂ। ਇਹਨੂੰ ਜੇ ਅੱਗੇ ਤੋਰਨਾ ਹੋਵੇ ਪੰਜਾਬ ਦੇ ਪਿੰਡਾਂ 'ਚ, ਪੰਜਾਬ ਦੇ ਸ਼ਹਿਰਾਂ 'ਚ ਹੁਣ ਵੀ ਕਾਨੂੰਨ ਵੀ ਬਣ ਗਿਆ, ਸੰਵਿਧਾਨ 'ਚ ਵੀ ਸੋਧ ਹੋ ਗਈ। ਉਹ ਕੀ ਹੈ ਕਿ ਪੰਜਾਬ ਦੀਆਂ ਪੰਚਾਇਤਾਂ 'ਚ ਪੰਜਾਹ ਪਰਸੈਂਟ ਔਰਤਾਂ ਸਰਪੰਚ ਬਣਨਗੀਆਂ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ 'ਚ ਪੰਜਾਹ ਪਰਸੈਂਟ ਔਰਤਾਂ ਬਣਨਗੀਆਂ ਮੈਂਬਰ, ਮਿਊਨਿਸਪਲ ਕਮੇਟੀਆਂ ਕਾਰਪੋਰੇਸ਼ਨਾਂ 'ਚ ਪੰਜਾਹ ਪਰਸੈਂਟ ਬਣਨਗੀਆਂ। ਕਿੰਨੇ ਬੰਦਿਆਂ ਨੂੰ ਅਸੀਂ ਜਾਣਦੇ ਹਾਂ ਪੰਜਾਬ ਦੇ ਵਿੱਚ ਕਿ ਔਰਤਾਂ ਆਪ ਸਰਪੰਚੀ ਕਰਨ ਦਾ ਉਹਨੂੰ ਹੱਕ ਮਿਲ ਗਿਆ। ਕਾਨੂੰਨ ਆਪਦੇ ਆਪ 'ਚ ਕਾਫੀ ਨਹੀਂ, ਜੇ ਸਮਾਜ ਉਹਦੇ ਲਈ ਤਿਆਰ ਨਾ ਹੋਵੇ, ਜੇ ਸਾਡੀ ਮਾਨਸਿਕਤਾ ਤਿਆਰ ਨਾ ਹੋਵੇ, ਜੇ ਉਹ ਮਾਨਸਿਕਤਾ ਦੇ ਵਿੱਚ ਮਰਦ ਪ੍ਰਧਾਨੀ ਦਾ ਜਿਹੜਾ ਪਿਤਰੀ ਸੱਤਾ ਦਾ ਜਿਹੜਾ ਕੁਐਸਚਨ ਹੈ ਉਹ ਲਗਾਤਾਰ ਬਣਿਆ ਹੋਇਆ, ਤਾਂ ਕਾਨੂੰਨ ਵੀ ਬਣ ਜਾਂਦੇ ਨੇ, ਫਿਰ ਵੀ ਉਹ ਚੀਜ਼ ਅਮਲ 'ਚ ਨਹੀਂ ਆਉਂਦੀ। ਸਾਨੂੰ ਤਾਂ ਚਾਹੀਦਾ ਇਹ ਸੀ ਕਿ ਅਸੀਂ ਗੁਰਬਾਣੀ ਦੇ ਲੜ ਲੱਗੇ ਹਾਂ, ਇਹ ਕਾਨੂੰਨਾਂ ਦੀ ਲੋੜ ਹੀ ਨਾ ਪੈਂਦੀ। ਅਸੀਂ ਕਹਿੰਦੇ ਕਿ ਸਾਡੇ ਟ੍ਰੈਡੀਸ਼ਨ 'ਚ ਹੈ ਜੀ ਇਹ ਤਾਂ ਗੱਲ, ਸਾਡੀ ਤਾਂ ਪਰੰਪਰਾ 'ਚ ਲਿਖੀ ਹੈ, ਸਾਨੂੰ ਤਾਂ ਕਾਨੂੰਨ ਦੀ ਲੋੜ ਹੀ ਨਹੀਂ ਇਸ ਕੰਮ 'ਚ, ਅਸੀਂ ਤਾਂ ਬਰਾਬਰੀ ਤੇ ਆਟੋਮੈਟਿਕਲੀ ਗੱਲ ਕਰਦੇ ਹਾਂ। ਕਿੰਨੇ ਲੈਵਲ ਤੇ ਉਹ ਗੱਲ ਹੁੰਦੀ ਹੈ। ਅਸੀਂ ਕਹਿੰਦੇ ਹਾਂ ਸਾਡੇ ਕੋਲ ਸਰਬੱਤ ਖਾਲਸਾ ਦਾ ਇੱਕ ਇੰਸਟੀਚਿਊਸ਼ਨ ਸੀ, ਪੰਚ ਪ੍ਰਧਾਨੀ ਦੀ ਇੰਸਟੀਚਿਊਸ਼ਨ ਸੀ, ਬੰਦਾ ਹਾਵੀ ਇਕੱਲਾ ਨਹੀਂ ਹੋਏਗਾ ਤੇ ਅਸੀਂ ਸਾਰਿਆਂ ਨਾਲ ਮਿਲ ਕੇ ਗੱਲ ਕਰਾਂਗੇ। ਜਿਹੜੀ ਸਰਬੱਤ ਖਾਲਸਾ ਟਾਈਪ ਅਸੀਂ ਸੰਗਤ ਦੇ ਬਾਰੇ ਵੀ ਕਹਿੰਦੇ ਹਾਂ ਬੜੀ ਵਾਰ ਕਿ ਗੁਰੂ ਵੀਹ ਵਿਸਵੇ ਸੰਗਤ, ਇੱਕੀ ਵਿਸਵੇ ਸੰਗਤ ਦਾ ਰੁਤਬਾ ਸਾਡੀ ਨਜ਼ਰ 'ਚ ਸਭ ਤੋਂ ਬੜਾ ਹੈ। ਪਰ ਹੁੰਦਾ ਕੀ ਹੈ, ਪਿੰਡ ਦੇ ਵਿੱਚ ਕੋਈ ਇਕੱਠ ਸੱਦਦਾ ਤੇ ਉਹ ਕਹਿੰਦੇ ਜੀ ਇੱਥੇ ਤਾਂ ਲੜਾਈ ਹੋ ਜਾਏਗੀ, ਜੇ ਗ੍ਰਾਮ ਸਭਾ ਬੁਲਾ ਲਈ ਲੜਾਈ ਹੋ ਜਾਏਗੀ, ਜੇ ਸਾਰੇ ਬੈਠ ਜਾਣਗੇ ਇੱਥੇ ਨਹੀਂ ਕੋਈ ਪੁੱਛ ਸਕਦਾ ਉਸ ਲੈਵਲ ਦੇ ਉੱਤੇ। ਜੇ ਵਾਰਡ ਸਭਾ ਤੁਸੀਂ ਕਰ ਲਓ ਕਿਸੇ ਸ਼ਹਿਰ ਦੇ ਵਿੱਚ, ਉਹ ਕਹਿੰਦੇ ਇਹ ਨਹੀਂ ਗੱਲ ਹੋਣੀ ਜੀ, ਇਹ ਤਾਂ ਬੜਾ ਮੁਸ਼ਕਲ ਕੰਮ ਹੈ। ਅਸੀਂ ਕਹਿੰਦੇ ਹਾਂ ਸ਼ਬਦ ਗੁਰੂ ਦੀ ਧਰਤੀ ਆ, ਅਸੀਂ ਪੜ੍ਹੇ ਲਿਖੇ ਮਨੁੱਖ ਹਾਂ, ਤਾਂ ਗ੍ਰਾਮ ਸਭਾ ਵਰਗੀਆਂ ਇੰਸਟੀਚਿਊਸ਼ਨ ਜੇ ਪ੍ਰੈਕਟੀਕਲ ਨੇ ਤਾਂ ਟਰਾਈਬਲ ਖੇਤਰ 'ਚ ਜਿਹਨੂੰ ਸਾਰੀ ਦੁਨੀਆ ਸਾਡੇ ਵਰਗੀ ਲੱਗੀ ਹੋਈ ਹੈ ਕਿ ਉਹਨੂੰ ਆਪਣੇ ਵਰਗੇ ਪੜ੍ਹੇ ਲਿਖੇ ਬਣਾਉਣਾ ਹੈ, ਉੱਥੇ ਦੇਖੋ ਝਾਰਖੰਡ 'ਚ ਜਾ ਕੇ ਦੇਖੋ, ਛੱਤੀਸਗੜ੍ਹ 'ਚ ਜਾ ਕੇ ਗ੍ਰਾਮ ਸਭਾਵਾਂ ਦਾ ਤੇ ਆਪਸ 'ਚ ਬੈਠ ਕੇ ਸੰਵਾਦ ਕੀ ਹੁੰਦਾ ਤੇ ਕਿਹੋ ਜਿਹੇ ਫੈਸਲੇ ਕਰਦੀਆਂ ਨੇ ਆਪਣੇ ਜ਼ਿਲ੍ਹੇ ਬਾਰੇ, ਆਪਣੇ ਇਲਾਕਿਆਂ ਬਾਰੇ, ਆਪਣੇ ਪਿੰਡਾਂ ਬਾਰੇ। ਤੇ ਸਾਡੇ ਕੋਲ ਫਲਸਫਾ ਸੀਗਾ, ਇੰਸਟੀਚਿਊਸ਼ਨ ਬਣੀ ਸੀ, ਪਰ ਸੋਚ ਛੱਡਤੀ ਤੇ ਉਹ ਡਿਫੰਕਟ ਹੋ ਗਈਆਂ, ਉਹ ਕੰਮ ਨਹੀਂ ਕਰਦੀਆਂ ਹੁਣ, ਬਾਡੀ ਉਸ ਪੱਧਰ ਦੇ ਉੱਤੇ ਚਲੀਆਂ ਗਈਆਂ ਨੇ। ਤੇ ਜਦੋਂ ਉਹ ਕੰਮ ਨਹੀਂ ਕਰਦੀਆਂ ਤਾਂ ਫਿਰ ਉਹ ਤਾਂ ਜਿਹੜਾ ਹਥਿਆਰ ਹੋਵੇ ਜੇ ਉਹ ਚੱਲੇ ਹੀ ਨਾ, ਮੌਕੇ ਤੇ ਚੱਲਦਾ ਹੀ ਨਾ ਹੋਵੇ, ਉਹਦਾ ਫਾਇਦਾ ਕੀ ਹੈ, ਸਾਡੇ ਕੋਲ ਹੋਏਗਾ ਕੀ? ਅੱਜ ਕੱਲ੍ਹ ਥੋੜ੍ਹਾ ਜਿਹਾ ਰੋਲ ਆਉਣ ਲੱਗਿਆ, ਕਿਸਾਨ ਕਹਿਣ ਲੱਗੇ ਸਾਡੀ ਜ਼ਮੀਨ ਜਾ ਰਹੀ ਹੈ, ਹੁਣ ਮਤੇ ਪਾਉਂਦੇ ਹਾਂ, ਗ੍ਰਾਮ ਸਭਾ ਵੀ ਦੇਖਦੇ ਹਾਂ। ਅਸੀਂ ਜਦੋਂ ਡਾਕਟਰ ਸਾਹਿਬ ਦੇ ਹੁੰਦੇ ਬਹੁਤ ਲਿਖੇ ਆਰਟੀਕਲ ਪੰਜਾਬੀ ਟ੍ਰਿਬਿਊਨ 'ਚ, ਲੋਕ ਹੱਸਦੇ ਸੀ ਇਹ ਕੀ ਕਰਾਉਣ ਲੱਗੇ ਹੋ ਤੁਸੀਂ ਪੰਜਾਬ 'ਚ, ਡੌਗਮਾ ਇਹ, ਇਹਦਾ ਕੋਈ ਮਤਲਬ ਨਹੀਂ ਹੁੰਦਾ। ਕੁਝ ਵੀ ਮਤਲਬ ਨਾ ਹੋਵੇ, ਪਹਿਲਾਂ ਪਿੰਡ ਦੇ ਲੋਕ ਸੰਗਤੀ ਰੂਪ 'ਚ ਬੈਠਣ ਤਾਂ ਲੱਗਣ, ਇਹ ਤਾਂ ਸੋਚਣ ਲੱਗਣ ਚੰਡੀਗੜ੍ਹ ਦਾ ਤੇ ਦਿੱਲੀ ਦਾ ਬੰਦਾ ਕਿਉਂ ਦੱਸੇ ਪਿੰਡ ਨੂੰ ਆ ਕੇ ਤੁਹਾਡੇ ਪਿੰਡ 'ਚ ਕੀ ਚਾਹੀਦਾ। ਉਹ ਆਪਣਾ ਡਿਸਾਈਡ ਕਰਨ ਮੇਰੇ ਪਿੰਡ 'ਚ ਪਹਿਲੀ ਤਰਜੀਹ ਆ ਇਹ, ਬਾਕੀ ਤਰਜੀਹ ਆ ਇਹ, ਮੈਂ ਆਹ ਕੰਮ ਕਰਨਾ ਨਹੀਂ ਕਰਨਾ।
ਤੇ ਉਹਦੇ 'ਚ ਸਾਰਿਆਂ ਦਾ ਰੋਲ ਹੈ, ਜਿਹੜਾ ਪੜ੍ਹੀ ਲਿਖੀ ਸੁਸਾਇਟੀ ਹੈ ਸਾਡੀ, ਉਹਦੇ 'ਚ ਵੀ ਤੇ ਬਾਕੀ 'ਚ ਵੀ। ਅਸੀਂ ਕਿਰਤੀ ਦੀ ਗੱਲ ਕਰਦੇ ਹਾਂ ਕਿਉਂਕਿ ਸਾਡਾ ਸਿਧਾਂਤ ਬੇਸਿਕ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਕਿਰਤ ਨੂੰ ਰਿਪਲੇਸ ਕੀਤਾ ਜਾ ਰਿਹਾ ਹੈ। ਵੈਸੇ ਤਾਂ ਪੂੰਜੀ ਤੇ ਕਿਰਤ ਦੀ ਲੜਾਈ 'ਚ ਉਹ ਕਹਿੰਦੇ ਸਾਨੂੰ ਕਿਰਤੀ ਚਾਹੀਦਾ ਨਹੀਂ, ਸਾਡੇ ਕੋਲ ਤਾਂ ਟੈਕਨੋਲੋਜੀ ਆ ਗਈ, ਬੰਦਿਆਂ ਦੀ ਲੋੜ ਹੀ ਨਹੀਂ, ਆਟੋਮਾਈਜੇਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਜਿਹੜੇ ਬੰਦੇ ਕਿਰਤ ਤੋਂ ਟੁੱਟੇ ਹੋਣਗੇ, ਸਾਡੇ ਜਿਹੜੇ ਬਾਹਰ ਵੀ ਗਏ ਨੇ, ਉਹ ਵੀ ਉਹਨਾਂ ਨੂੰ ਵੀ ਰੁਜ਼ਗਾਰ ਮਿਲਣਾ ਘਟ ਗਿਆ ਬਹੁਤ ਹੱਦ ਤੱਕ। ਤਾਂ ਉਹ ਸਮਾਜ ਕਿਹੋ ਜਿਹਾ ਹੋਏਗਾ ਜਿਹਦੇ 'ਚ ਕਿਰਤ ਦੀ ਅੰਸ਼ ਨਹੀਂ ਹੋਏਗੀ, ਕਿਰਤ ਕਰਦਾ ਹੀ ਨਹੀਂ ਹੋਏਗਾ? ਫਿਰ ਅਸੀਂ ਕਹਿੰਦੇ ਹਾਂ ਡਰੱਗ ਐਡਿਕਟ ਬਣ ਗਿਆ, ਗੈਂਗਸਟਰ ਬਣ ਗਿਆ, ਜਾਂ ਉਹ ਕਿਤੇ ਹੋਰ ਹੋ ਗਿਆ। ਆਮ ਤੌਰ ਤੇ ਕਿੱਧਰ ਕਿੱਧਰ ਜਾਏਗਾ ਉਹ ਬੰਦਾ ਜਿਹੜਾ? ਤੇ ਉਸੇ ਕਿਰਤੀ ਨੂੰ ਪੰਜਾਬ ਦੇ ਵਿੱਚ ਗਲ ਨਹੀਂ ਲਾਇਆ ਗਿਆ, ਫਿਰ ਅਸੀਂ ਲੱਖ ਲੜੀਏ, ਡੇਰੇ ਦੀ ਇੰਸਟੀਚਿਊਸ਼ਨ ਬਣ ਗਈ। ਉਹ ਇੰਸਟੀਚਿਊਸ਼ਨ ਉਹਨੂੰ ਸਮਾਜਿਕ ਮਾਨਤਾ ਦਿੰਦਾ ਹੈ। ਤੁਸੀਂ ਦੇਖ ਲਓ ਜਿਹੜੇ ਡੇਰਿਆਂ ਨੂੰ ਅਸੀਂ ਗਾਲਾਂ ਕੱਢਦੇ ਹਾਂ ਤੇ ਜਿਹੜਿਆਂ ਦੇ ਉਹਨਾਂ ਦੇ ਘਰ ਜੇ ਅਖੰਡ ਪਾਠ ਵੀ ਰੱਖਿਆ ਹੋਵੇ, ਸਾਰੇ ਜਿਹੜੇ ਵੱਡੇ ਬੰਦੇ ਨੇ ਰੁਪਈਆ ਚੜਾ ਕੇ ਮੁੜ ਆਉਂਦੇ ਨੇ, ਭੋਗ ਪੈਣ ਤੱਕ ਬਹਿੰਦੇ ਨਹੀਂ ਹੈ। ਉਹ ਖਾਲੀ ਹੁੰਦਾ ਪੰਡਾਲ ਗਰੀਬ ਆਦਮੀ ਦਾ। ਕਦੇ ਪਿੰਡ 'ਚ ਜਾ ਕੇ ਰੀਅਲਟੀ ਦੇਖੋ, ਹਕੀਕਤ ਦੇ ਰੂਪ ਦੇ ਵਿੱਚ। ਉਹ ਗੁਰੂ ਸਾਹਿਬ ਕਰਕੇ ਨਹੀਂ ਜਾਂਦੇ, ਮੂੰਹ ਰੱਖਣ ਲਈ ਕਦੇ ਵੋਟ ਲੈ ਲਾਂਗੇ ਤਾਂ ਚਲੋ ਚਲੇ ਗਏ ਤੇ ਹਾਜ਼ਰੀ ਤਾਂ ਲਵਾ ਆਈਏ। ਜਿੱਥੇ ਕਿਤੇ ਥੋੜਾ ਜਿਹਾ ਪਾਵਰਫੁਲ ਬੰਦਾ ਬਲੈਕ ਕੈਟ ਕਮਾਂਡੋ ਵਾਲਾ ਆਇਆ ਹੋਵੇ, ਉਹਦੇ ਦਸ ਦਸ ਘੰਟੇ ਅਸੀਂ ਬਾਹਰ ਖੜੇ ਰਹਿੰਦੇ ਹਾਂ, ਕਦੇ ਝਲਕ ਦਿਖੂਗੀ, ਕਦੇ ਬਾਕੀ ਦੀ ਗੱਲ ਆਏਗੀ। ਤਾਂ ਬਰਾਬਰ ਇਨਸਾਨੀਅਤ ਦਾ ਜਿਹੜਾ ਸਵਾਲ ਹੈ, ਜਿਹੜੀਆਂ ਇੰਸਟੀਚਿਊਸ਼ਨਸ ਦੇ ਸਵਾਲ ਨੇ, ਇਹਨੂੰ ਇਹ ਦੇਖਣਾ ਬੜੀ ਜ਼ਰੂਰੀ ਚੀਜ਼ ਹੈ ਕਿ ਅਸੀਂ ਸਾਡੀਆਂ ਯੂਨੀਵਰਸਿਟੀਆਂ ਮਾਰ ਰਹੇ ਹਾਂ ਲਗਾਤਾਰ, ਸਾਡੇ ਕਾਲਜ ਡਿਫੰਕਟ ਹੋ ਗਏ ਟੋਟਲੀ, ਭਰਤੀ ਨਹੀਂ ਕੀਤੀ ਛਿਆਨਵੇਂ ਤੋਂ ਲੈ ਕੇ ਮੁੜ ਕੇ, ਵਿੱਦਿਅਕ ਸੰਸਥਾਵਾਂ ਬਰਬਾਦ ਕਰ ਰਹੇ ਹਾਂ। ਪਰ ਇਹ ਮੂਵਮੈਂਟਾਂ ਜਿਹੜੀਆਂ ਉੱਠਣੀਆਂ ਚਾਹੀਦੀਆਂ ਸੀ ਇਹਨਾਂ ਚੀਜ਼ਾਂ ਦੇ ਖਿਲਾਫ। ਜਿੱਦਣ ਤੁਹਾਡੇ ਬੱਚੇ ਨੂੰ ਪ੍ਰੋਪਰ ਟੀਚਰ ਨਹੀਂ ਮਿਲਿਆ, ਤੁਹਾਡੀ ਸੰਸਥਾ ਉਹ ਐਵੇਂ ਮੁੜਿਆ ਆ ਕਿ ਉੱਥੇ ਤਾਂ ਪੀਰੀਅਡ ਨਹੀਂ ਲੱਗਦੇ, ਬੰਦੇ ਹੈ ਨਹੀਂ, ਉੱਥੇ ਬਾਕੀ ਚੀਜ਼ਾਂ ਨਹੀਂ ਹੁੰਦੀਆਂ, ਬੰਦੇ ਹੈ ਨਹੀਂ। ਤਾਂ ਸਾਡਾ ਜਿਹੜਾ ਜਾਗਰੂਕ ਸਮਾਜ ਹੈ, ਜੇਕਰ ਉਹ ਉੱਠ ਖੜਾ ਨਹੀਂ ਉਹਦੇ ਬਾਰੇ ਹੋਇਆ, ਤਾਂ ਸਾਨੂੰ ਸਾਡੀਆਂ ਪੁਰਾਣੀਆਂ ਇੰਸਟੀਚਿਊਸ਼ਨ ਤੇ ਆਪਣੀ ਸੋਚ ਤੇ ਆਪਣੀ ਪ੍ਰੈਕਟਿਸ ਇਹਦੇ ਬਾਰੇ ਦੇਖਣਾ, ਸਮਝਣਾ ਤੇ ਦੁਬਾਰਾ ਰੀਥਿੰਕ ਕਰਕੇ ਆਪਣੇ ਅੰਦਰੋਂ ਵੀ ਝਾਤੀ ਮਾਰਨਾ, ਇਹ ਬੇਹੱਦ ਜ਼ਰੂਰੀ ਚੀਜ਼ ਹੈ। ਔਰ ਜ਼ਮਾਨੇ ਨੇ ਸੁਧਰਨਾ ਹੈ, ਉੱਪਰੋਂ ਨਹੀਂ ਕਦੇ ਸੁਧਰਦਾ, ਇਹ ਸੁਧਰਨਾ ਹੇਠੋਂ ਹੀ ਹੈ। ਪਹਿਲੀ ਗੱਲ ਮੈਨੂੰ ਲੱਗਦਾ ਕਿ ਜਿਹੜੇ ਇੰਡੀਵਿਜੂਅਲ ਅਸੀਂ ਉਹਨਾਂ ਸੰਸਥਾਵਾਂ ਤੇ ਬਿਠਾਉਂਦੇ ਆ, ਚਾਹੇ ਪਿੰਡ ਦਾ ਸਰਪੰਚ ਤੇ ਵਾਰਡ ਦਾ ਬੰਦੇ ਤੋਂ ਲੈ ਕੇ, ਉਹਨੂੰ ਜਦੋਂ ਪਾਰਟੀਆਂ ਕਹਿੰਦੀਆਂ ਨੇ ਕਿਵੇਂ ਲੜੋ, ਕਹਿੰਦੇ ਵਿਨੇਬਿਲਟੀ ਨਹੀਂ ਹੈਗੀ, ਜਿੱਤ ਨਹੀਂ ਸਕਦਾ, ਇਹਨੇ ਪੈਸੇ ਨਹੀਂ ਖਰਚਣੇ। ਪੰਚਾਇਤ ਦੇ ਵਿੱਚ ਵੀ ਚਾਲੀ ਚਾਲੀ ਪੰਜਾਹ ਪੰਜਾਹ ਲੱਖ, ਕਈ ਪਿੰਡ ਤਾਂ ਦੋ ਦੋ ਕਰੋੜ ਤੱਕ ਚਲੇ ਗਏ ਨੇ। ਉਹ ਇਲੈਕਸ਼ਨ ਵੀ ਕਰੋੜਾਂ 'ਚ ਹੁੰਦੀ ਹੈ। ਅਸੈਂਬਲੀ ਪਾਰਲੀਮੈਂਟਾਂ ਦੇ ਵਿੱਚ ਵੀ ਕਿੰਨਾ ਖਰਚ ਆਉਂਦਾ ਹੈ। ਤਾਂ ਕਿੰਨੀ ਆਬਾਦੀ ਕੱਢਤੀ ਅਸੀਂ, ਗੁਰੂ ਨਾਨਕ ਸਾਹਿਬ ਦਾ ਕਿਰਤੀ ਤਾਂ ਕੱਢ ਹੀ ਦਿੱਤਾ ਉਹਦੇ ਚੋਂ।
ਉਹ ਇੰਸਟੀਚਿਊਸ਼ਨ ਆਪ ਹੀ ਮਰਨੀ ਹੈ। ਜੇ ਇੰਡੀਵਿਜੂਅਲ ਵੀ ਚੱਜ ਦੇ ਉਹਦੇ ਚ ਨਹੀਂ ਚੁਣਾਂਗੇ, ਨਹੀਂ ਲੈ ਕੇ ਆਵਾਂਗੇ, ਜਿੰਨੀਆਂ ਵੀ ਸੰਸਥਾਵਾਂ, ਕਿਸੇ ਇੱਕ ਸੰਸਥਾ ਦਾ ਸਵਾਲ ਨਹੀਂ, ਹੇਠਾਂ ਤੋਂ ਲੈ ਕੇ ਉੱਪਰ ਤੱਕ, ਜੇ ਉਹ ਸੰਸਥਾਵਾਂ ਦੇ ਨਿੱਜੀ ਤੌਰ ਦੇ ਉੱਤੇ ਬੰਦੇ, ਸਾਰੀ ਸੁਸਾਇਟੀ ਚੇਤਨ ਹੋ ਕੇ ਉਹ ਰੋਲ ਨਹੀਂ ਨਿਭਾਏਗੀ, ਉਹ ਭੂਮਿਕਾ ਨਹੀਂ ਨਿਭਾਏਗੀ, ਤਾਂ ਫਿਰ ਉਹੋ ਜਿਹੇ ਬੰਦੇ ਆ ਜਾਣਗੇ। ਜਿਹੋ ਜਿਹੇ ਬੰਦੇ ਆ ਜਾਣਗੇ, ਉਹਦਾ ਕਰੈਕਟਰ ਵੀ ਤੈਅ ਕਰ ਦੇਣਗੇ ਉਸ ਇੰਸਟੀਚਿਊਸ਼ਨ ਦਾ। ਇਸ ਦੁਨੀਆ ਦੇ ਵਿੱਚ ਕਰੋੜਾਂ ਕਰੋੜਾਂ ਦੀ ਮੈਂਬਰਸ਼ਿਪ ਵਾਲੀਆਂ ਵੱਡੀਆਂ ਪਾਰਟੀਆਂ ਸਰੈਂਡਰ ਹੁੰਦੀਆਂ ਦੇਖੀਆਂ ਨੇ, ਜਦੋਂ ਬੰਦਾ ਬਦਲ ਗਿਆ ਤੇ ਉਦੋਂ ਬਾਅਦ ਖੜੀਆਂ ਨਹੀਂ ਹੋਈਆਂ ਤੇ ਕਿਤੇ ਬਹੁਤ ਸਾਰੇ ਲੋਕਾਂ ਨੇ ਕੰਮ ਕੰਮ ਨਹੀਂ ਕੀਤਾ, ਕਿਉਂਕਿ ਮਾਈਂਡ ਦੇ ਤੌਰ ਦੇ ਉੱਤੇ ਇੱਕ ਰੁਚੀ ਜਿਹੜੀ ਹੈ, ਇੱਕ ਵੱਡੇ ਬੰਦੇ ਦੀ ਚਾਪਲੂਸੀ ਦੀ ਰੁਚੀ, ਵੱਡੇ ਅਹੁਦੇ ਦੀ ਚਾਪਲੂਸੀ ਦੀ ਰੁਚੀ, ਤੇ ਉਹ ਜਿਹੜਾ ਸੰਵਾਦ ਆ, ਆਰਗੂਮੈਂਟ ਕਰਨਾ, ਸਵਾਲ ਖੜੇ ਕਰਨਾ, ਉਹ ਰੁਚੀ ਬੰਦ ਹੋ ਗਈ ਹੈ। ਕਿਤੇ ਬੰਦਾ ਨਾਰਾਜ਼ ਨਾ ਹੋ ਜੇ, ਕੱਲ ਨੂੰ ਕੰਮ ਨਹੀਂ ਦੇਣਾ, ਪਰਸੋਂ ਨੂੰ ਆਹ ਨਾ ਹੋ ਜੇ। ਹੁਣ ਸਾਡੇ ਸਾਹਮਣੇ ਜਿੰਨੀ ਲੀਡਰਸ਼ਿਪ ਹੈ ਜਿਹੜੀ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ, ਕਿੰਨੀ ਕੁ ਬੋਲਦੀ ਹੈ ਪੰਜਾਬ ਲਈ ਜਾਂ ਬਾਕੀ ਲੋਕਾਂ ਲਈ, ਕਿੰਨਾ ਕੁ ਗੱਲ ਕਰਦੇ ਨੇ, ਆਪਣੇ ਸਾਹਮਣੇ ਹੀ ਨੇ ਉਹ ਚੀਜ਼ਾਂ। ਉਹਦੀ ਸ਼ੁਰੂਆਤ ਮੇਰੇ ਖਿਆਲ ਹੈ, ਜਿਵੇਂ ਜਾਤਾ ਕਹਿੰਦੇ ਨੇ, ਬਹੁਤ ਸਿਆਣੇ ਜਿਹੜੇ ਲੋਕ ਹੁੰਦੇ ਨੇ ਇੰਡੀਵਿਜੂਅਲ, ਉਹ ਕੋਈ ਬਹਿਸ ਚਲਾਉਂਦੇ ਨੇ, ਚਰਚਾ ਚਲਾਉਂਦੇ ਨੇ, ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ। ਫਿਰ ਉਸ ਜਾਗਰੂਕਤਾ ਦਾ ਜਿਹੜਾ ਇੱਕ ਦਬਾਅ ਹੁੰਦਾ ਹੈ, ਉਹਦੇ ਚੋਂ ਇੰਸਟੀਚਿਊਸ਼ਨ ਵੀ ਬਿਲਡ ਹੁੰਦੀਆਂ ਨੇ ਤੇ ਉਹਦੇ ਚੋਂ ਵਿਅਕਤੀ ਵੀ ਚੰਗੇ ਪੈਦਾ ਹੁੰਦੇ ਨੇ। ਇਹ ਦੋਨਾਂ ਚੀਜ਼ਾਂ ਦਾ ਆਪਸੀ ਸੁਮੇਲ ਹੈ, ਤਾਲਮੇਲ ਹੈ। ਜੇ ਉਹ ਨਹੀਂ ਹੁੰਦਾ ਤਾਂ ਮੇਰੇ ਖਿਆਲ ਹੈ ਕਿ ਜਿਹੜੀਆਂ ਸੰਸਥਾਵਾਂ ਸਾਡੇ ਕੋਲ ਹੈ ਵੀ ਨੇ, ਉਹ ਸੰਸਥਾਵਾਂ ਦੇ ਵੀ ਵਜੂਦ ਖੜਾ ਰਹੂ, ਉਹਦਾ ਕਰੰਗ ਖੜਾ ਰਹੂ, ਉਹਦੀ ਰੂਹ ਖਤਮ ਹੁੰਦੀ ਜਾ ਰਹੀ ਹੈ। ਉਹਨਾਂ ਰੂਹਾਂ ਨੂੰ ਬਚਾਉਣ ਦੇ ਵਾਸਤੇ ਜਿਹੜੀਆਂ ਅੰਦਰਲੀਆਂ ਨੇ, ਜਿਹੜੀਆਂ ਬੌਧਿਕਤਾ ਨਾਲ ਬਚਣੀਆਂ ਨੇ, ਜਿਹੜੀਆਂ ਵਿਚਾਰ ਨਾਲ ਵੀ ਬਚਣੀਆਂ ਨੇ, ਜਿਹੜੀਆਂ ਗੱਲ ਕਰਕੇ ਸਵਾਲ ਪੈਦਾ ਕਰਨ ਨਾਲ ਬਚਣੀਆਂ ਨੇ, ਜੇਕਰ ਉਸ ਪੱਧਰ ਦੇ ਉੱਤੇ ਅਸੀਂ ਗੱਲ ਕੀਤੀ ਤਾਂ ਪੰਜਾਬ ਵੀ ਹੋਂਦ ਦੀ ਲੜਾਈ ਲੜ ਰਿਹਾ ਹੈ, ਨਸ਼ੇ ਦੇ ਪੱਖ ਤੋਂ, ਪਾਣੀ ਖਤਮ ਹੋਣ ਦੇ ਪੱਖ ਤੋਂ, ਪਾਣੀ ਪੋਲਿਊਟ ਹੋਣ ਦੇ ਪੱਖ ਤੋਂ। ਪੰਜਾਬ 'ਚ ਮੈਂ ਕਿਤੇ ਮੂਵਮੈਂਟ ਦੇਖੀ ਨਹੀਂ। ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਪਾਰਲੀਮੈਂਟ ਨੇ ਕਾਨੂੰਨ ਬਣਾਤਾ ਕਿ ਪਾਣੀ ਵਾਲਾ ਖਰਾਬ ਕਰਨ ਵਾਲਾ ਹੁਣ ਅਪਰਾਧੀ ਨਹੀਂ ਹੋਏਗਾ, ਹੁਣ ਛੇ ਸਾਲ ਦੀ ਸਜ਼ਾ ਨਹੀਂ। ਉੱਨੀ ਸੌ ਚੁਹੱਤਰ ਦਾ ਐਕਟ ਅਮੈਂਡ ਕਰਤਾ, ਜਿੰਨਾ ਮਰਜ਼ੀ ਗੰਦ ਪਾਓ ਤੁਸੀਂ, ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਜੁਰਮਾਨਾ ਦੇਣਾ ਹੈ। ਜਿਹੜੇ ਕਰੋੜਾਂ ਦੇ ਗਿਣ ਪੈਸੇ ਦਾ ਫਾਇਦਾ ਕਰਦੇ ਨੇ ਤੇ ਉਹਨਾਂ ਨੂੰ ਦਸ ਲੱਖ, ਵੀਹ ਲੱਖ, ਪੰਦਰਾਂ ਲੱਖ ਦੇਣਾ ਕੋਈ ਬੜੀ ਗੱਲ ਨਹੀਂ ਹੈ, ਤੇ ਉਹ ਪਾਣੀ ਪ੍ਰਦੂਸ਼ਿਤ ਕਰਦੇ ਜਾਣਗੇ। ਇੰਸਟੀਚਿਊਸ਼ਨਲੀ ਸਾਡੀ ਚੁਣੀ ਹੋਈ ਪਾਰਲੀਮੈਂਟ ਨੇ ਅਠਾਈ ਮਾਰਚ ਨੂੰ ਸਾਡੀ ਅਸੈਂਬਲੀ ਨੇ ਮੋਹਰ ਲਾਤੀ ਹੈ ਉਹਦੇ ਤੇ। ਪਾਣੀ ਸਟੇਟ ਸਬਜੈਕਟ ਹੈ, ਅਸੈਂਬਲੀ ਮਨਾ ਕਰ ਸਕਦੀ ਸੀ। ਅੱਜ ਵੀ, ਅੱਜ ਤੱਕ ਵੀ ਕਿੰਨੀਆਂ ਸਟੇਟਾਂ ਨੇ ਜਿਹਨੇ ਉਹਨੂੰ ਐਂਡੋਰਸ ਨਹੀਂ ਕੀਤਾ, ਪਰ ਸਾਡੇ ਕੋਲੋਂ ਵੀ ਆਵਾਜ਼ ਕਿੰਨੀ ਕੁ ਉੱਠ ਰਹੀ ਹੈ।
ਸਾਡੇ ਕੋਲੋਂ ਵੀ ਕਿੰਨੀ ਕੁ ਗੱਲ ਹੋ ਰਹੀ ਆ ਉਹਨਾਂ ਗੱਲਾਂ ਤੇ। ਅਸੀਂ ਵਾਕਈ ਜਾਨੇ ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਪੜ੍ਹਨਾ ਨਹੀਂ, ਪ੍ਰੈਕਟਿਸ। bhagat puran singh ਦਾ ਮਾਡਲ ਸਾਡੇ ਸਾਹਮਣੇ ਹੈ। ਜੇ ਉਹਨਾਂ ਗੱਲਾਂ ਤੇ ਅਮਲ ਦੇ ਵਿੱਚ ਧਰਤੀ ਤੇ ਨਹੀਂ ਉਤਰਨਗੇ ਲੋਕ, ਸੜਕ ਤੇ ਜਾਣਗੇ ਨਹੀਂ, ਤਾਂ ਵੀ ਗੱਲ ਨਹੀਂ ਬਣਨੀ। ਇਹਨਾਂ ਦੋਨਾਂ ਗੱਲਾਂ ਦੇ ਸੁਮੇਲ ਦੇ ਨਾਲ ਹੀ ਕੋਈ ਚੀਜ਼ ਬਣਨੀ ਹੈ। ਵਿਅਕਤੀ ਵੀ ਸੁਧਰਨੇ ਪੈਣਗੇ ਤੇ ਸੰਸਥਾਵਾਂ ਵੀ ਬਿਹਤਰ ਬਣਾਉਣੀਆਂ ਪੈਣਗੀਆਂ ਤੇ ਜਿਹੜੀਆਂ ਲੋਕਾਂ ਪ੍ਰਤੀ, ਵਿਅਕਤੀਆਂ ਪ੍ਰਤੀ ਜਵਾਬਦੇਹ ਹੋਣ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.